ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕੀਤੀਆਂ ਨੇ ਤੁਹਾਡੇ ਨਾਲ ਗੁਰਦਾਸਪੁਰ ਤੋਂ। ਤੁਹਾਨੂੰ ਦੱਸ ਦਈਏ ਕਿ ਗੁਰਦਾਸਪੁਰ ਦੇ ਵਿੱਚ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਪੰਜਾਬ ਸਰਕਾਰ ਦਾ ਵੱਡਾ ਉਪਰਾਲਾ। ਤੁਹਾਨੂੰ ਦੱਸ ਦਈਏ ਕਿ ਰਮਨ ਬਹਿਲ ਜੋ ਕਿ ਗੁਰਦਾਸਪੁਰ ਤੋਂ ਸਪੈਸ਼ਲੀ ਚੱਲ ਕੇ ਜਿਹੜਾ ਆ ਹੜ੍ਹ ਪ੍ਰਭਾਵਿਤ ਲੋਕਾਂ ਦੇ ਲਈ ਰਾਸ਼ਨ ਦਾ ਅਰੇਂਜਮੈਂਟ ਕਰਕੇ ਪਹੁੰਚੇ ਨੇ, ਜਿਹਦੇ ਵਿੱਚ ਉਹਨਾਂ ਨੇ ਰਾਸ਼ਨ ਸਮੱਗਰੀ ਲੈ ਕੇ, ਜਿਹਦੇ ਵਿੱਚ ਬ੍ਰੈਡ, ਬਿਸਕੁਟ, ਪਾਣੀ ਤੇ ਹੋਰ ਖਾਣ ਪੀਣ ਦੀਆਂ ਕਈ ਵਸਤਾਂ ਜਿਹੜੀਆਂ ਨੇ ਉਹ ਲੈ ਕੇ ਤੇ ਲੋਕਾਂ ਦੇ ਲਈ ਪਹੁੰਚੇ ਨੇ। ਹੜ੍ਹ ਪ੍ਰਭਾਵਿਤ ਲੋਕਾਂ ਦੇ ਵਿੱਚ ਰਾਸ਼ਨ ਵੰਡਣ ਦੇ ਲਈ ਜਿਹੜਾ ਆ ਉਹ ਰਮਨ ਬਹਿਲ ਜੀ ਪਹੁੰਚ ਗਏ ਤੇ ਨਾਲ ਦੀ ਨਾਲ ਹੋਰ ਵੀ ਕਈ ਸੰਸਥਾਵਾਂ ਨੂੰ ਜਾਂ ਹੋਰ ਵੀ ਜਿਹੜੇ ਵੀ ਲੋਕ ਜੁੜਨਾ ਚਾਹੁੰਦੇ ਨੇ, ਉਹਨਾਂ ਨੂੰ ਫੋਨ ਕਰਕੇ ਵੀ ਕਿਹਾ ਜਾ ਰਿਹਾ ਕਿ ਵੱਧ ਤੋਂ ਵੱਧ ਜਿਹੜੀ ਉਹ ਰਾਸ਼ਨ ਸਮੱਗਰੀ ਇੱਥੇ ਪਹੁੰਚਾਈ ਜਾਵੇ ਤਾਂ ਕਿ ਲੋੜਵੰਦ ਲੋਕਾਂ ਤੱਕ ਖਾਣ ਪੀਣ ਦੀਆਂ ਵਸਤਾਂ ਪਹੁੰਚ ਸਕਣ, ਪਾਣੀ ਪਹੁੰਚ ਸਕੇ, ਤਾਂ ਕਿ ਕਿਸੇ ਵੀ ਤਰ੍ਹਾਂ ਦੀ ਕਿਸੇ ਨੂੰ ਵੀ ਕੋਈ ਵੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਤੁਹਾਨੂੰ ਦੱਸ ਦਈਏ ਕਿ ਗੁਰਦਾਸਪੁਰ ਦੇ ਰਾਵੀ ਦਰਿਆ ਦੇ ਕੰਢੇ ਤੇ ਲੱਗਣ ਵਾਲੇ ਸਾਰੇ ਹੀ ਪਿੰਡਾਂ ਵਿੱਚ, ਦੀਨਾਨਗਰ ਤੋਂ ਲੈ ਕੇ ਤਕਰੀਬਨ ਡੇਰਾ ਬਾਬਾ ਨਾਨਕ ਤੱਕ ਸਾਰੇ ਪਿੰਡਾਂ ਦੇ ਵਿੱਚ ਫਲੱਡ ਆਇਆ ਹੋਇਆ ਆ। ਬਹੁਤ ਜ਼ਿਆਦਾ ਹੜ੍ਹ ਦਾ ਪਾਣੀ ਜਿਹੜਾ ਆ ਉਹ ਆਇਆ ਹੋਇਆ ਆ, ਜਿਹਦੇ ਕਰਕੇ ਬਹੁਤ ਲੋਕਾਂ ਨੂੰ ਜਿਹੜਾ ਆ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਤੇ ਅੱਜ ਸਵੇਰੇ ਸਵੇਰੇ ਹੀ ਤੜਕਸਾਰ ਦੇ ਨਾਲ ਰਮਨ ਬਹਿਲ ਦਾ ਵੱਡਾ ਉਪਰਾਲਾ ਤੁਸੀਂ ਦੇਖਦੇ ਪਏ ਹੋ ਕਿ ਪੂਰੀ ਇੱਕ ਬੇੜੀ ਭਰ ਕੇ ਤੇ ਪਿੰਡਾਂ ਵਾਲੇ ਪਾਸੇ ਨੂੰ ਤੋਰ ਦਿੱਤੀ, ਜਿਹੜੇ ਕਿ ਪਿੰਡ ਘਰ ਜਿਹੜੇ ਨੇ ਉਹ ਪਾਣੀ ਦੇ ਵਿੱਚ ਡੁੱਬੇ ਪਏ ਨੇ, ਉਹਨਾਂ ਲੋਕਾਂ ਤੱਕ ਜਿਹੜਾ ਆ ਉਹ ਪਾਣੀ ਤੇ ਨਾਲ ਨਾਲ ਰਾਸ਼ਨ ਸਮੱਗਰੀ ਪਹੁੰਚਾਉਣ ਦੀ ਜਿਹੜੀ ਏ ਉਹ ਰਮਨ ਬਹਿਲ ਹੋਣਾ ਨੇ ਵੱਡੀ ਖੇਚਲ ਕੀਤੀ। ਤੇ ਤੁਸੀਂ ਦੇਖਦੇ ਪਏ ਹੋ ਤਸਵੀਰਾਂ ਦੇ ਵਿੱਚ ਲਗਾਤਾਰ ਕਿਸ਼ਤੀ ਭਰ ਕੇ ਜਿਹੜਾ ਆ ਉਹ ਹੜ੍ਹ ਪ੍ਰਭਾਵਿਤ ਖੇਤਰਾਂ ਵੱਲ ਜਿਹੜਾ ਆ ਉਹ ਜਾਇਆ ਜਾ ਰਿਹਾ ਆ ਤੇ ਜਿਹੜਾ ਆ ਲੋਕਾਂ ਤੱਕ ਰਾਸ਼ਨ ਸਮੱਗਰੀ ਉਹਨਾਂ ਵੱਲੋਂ ਪਹੁੰਚਾਈ ਜਾ ਰਹੀ ਹੈ। ਪੰਜਾਬ ਸਰਕਾਰ ਦਾ ਬਹੁਤ ਵੱਡਾ ਉਪਰਾਲਾ ਜਿਹੜਾ ਆ, ਆਪਣੇ ਸਾਰੇ ਹੀ ਕੈਂਡੀਡੇਟਸ ਨੂੰ ਉਹਨਾਂ ਨੇ ਜਿਹੜਾ ਆ ਅਲਾਉ ਕੀਤਾ ਕਿ ਵੱਧ ਤੋਂ ਵੱਧ ਜਿਹੜੀ ਏ ਉਹ ਹੜ੍ਹ ਪ੍ਰਭਾਵਿਤ ਖੇਤਰਾਂ ਦੀ ਜਿਹੜੀ ਮਦਦ ਕੀਤੀ ਜਾਵੇ, ਲੋਕਾਂ ਦੀ ਮਦਦ ਕੀਤੀ ਜਾਵੇ, ਤਾਂ ਕਿ ਕਿਸੇ ਨੂੰ ਵੀ ਕਿਸੇ ਵੀ ਤਰ੍ਹਾਂ ਦੀ ਜਿਹੜੀ ਏ ਉਹ ਪ੍ਰੋਬਲਮ ਨਾ ਆਵੇ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ DPC Punjabi. DPC Punjabi ਦੀ ਟੀਮ ਹਮੇਸ਼ਾ ਹੀ ਤੁਹਾਡੇ ਲਈ ਇਹ ਨਵੇਂ ਤੋਂ ਨਵੇਂ ਅਪਡੇਟ ਲੈ ਕੇ ਆਉਂਦੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਵੋ।
ਆ ਦੇਖ ਲਓ ਜੀ, ਆ ਸਕਦਾ ਤਾਂ ਪਾ ਦਿਓ ਸਰ।
ਵੈਸੇ ਸਰ, ਉਹਨਾਂ ਨੇ ਮਨਾ ਕਰ
ਹਾਂਜੀ ਹਾਂਜੀ ਸਰ, ਹਾਂਜੀ ਸਰ, ਹਾਂਜੀ ਹਾਂਜੀ। ਪੈਰੀ ਪੈਰੀ। ਹਾਂ ਹਾਂ, ਮੈਂ ਪਛਾਣ ਲਿਆ, ਦੱਸੋ।
छोटे लोड की है ना सर, ये भी मशीन भी छोटे लोड की है ना?
ਬਸ ਤੁਸੀਂ ਤਿਆਰ ਕਰ ਲਓ ਤੇ ਮੈਨੂੰ ਦੱਸ ਦਿਓ, ਫਿਰ ਅਸੀਂ ਅਗਲੇ ਪਿੰਡਾਂ 'ਚ ਲੈ ਕੇ ਚੱਲਾਂਗੇ।
ਹਾਂ ਹਾਂ, ਬਸ ਤੁਸੀਂ ਜਿੰਨੀ ਕਿੱਟ ਤਿਆਰ ਹੁੰਦੀ ਆ ਮੈਨੂੰ ਦੱਸੋ ਸਰ, ਅਸੀਂ ਲੋਕਾਂ ਨੂੰ ਪਹੁੰਚਾਈਏ ਸਰ। ਹਾਂ, ਲੋਕਾਂ ਨੂੰ ਬਹੁਤ ਲੋੜ ਆ ਸਰ, ਪਾਣੀ ਬਹੁਤ ਆ ਹਜੇ ਵੀ। ਹਾਂਜੀ, ਲੋਕਾਂ ਨੂੰ ਲੋੜ ਆ। ਅਸੀਂ ਰਾਹਤ ਸਮੱਗਰੀ ਲੈ ਕੇ ਜਾ ਰਹੇ ਆ, ਜਿਹਦੇ ਵਿੱਚ ਆਟਾ ਵਾ, ਆਲੂ ਆ, ਬ੍ਰੈਡ ਆ, ਦੁੱਧ ਆ, ਬਿਸਕੁਟਸ ਆ, ਇਹ ਸਾਰੇ ਲੈ ਕੇ ਜਾ ਰਹੇ ਆ। ਨਾਲ ਮੇਰੇ ਆਪਣਾ ਸਬਜ਼ੀ ਮੰਡੀ ਦੇ ਪ੍ਰਧਾਨ ਸਾਹਿਬ ਨੇ।
रुको रुको, धक्का मत मार।
ਸਤਿ ਸ੍ਰੀ ਅਕਾਲ।
उधर बैठे हो ये।
ਲੋ ਬਈ, ਬੈਠ ਜਾਓ। ਲੋ ਸਰ,
यार रुको,
चप्पू वापस मारो, वापस मारो। अरे वापस मारो, चप्पू मारो तुम।
अबे किसी
चप्पू मारो।
आप इधर साइड, इधर ही खड़े हो, इधर खड़े हो।
ਮੈਂ ਉਧਰ ਚੱਲ।
ना ना, टेंशन नहीं है, ज्यादा हो रहा है।
लोड उधर ज्यादा हो गया है उस कोने पे।
अरे तुम लोग आगे उधर।
हम लोग क्या करें बताओ?
वहाँ उधर करो ना, बोट उधर लेके जाओ।
चोट पहले
किनारे पे ले लो।
क्या कर रहे हो? ਅਮਨ, ਅਮਨ, ਅਜੇ ਨੂੰ ਪੁੱਛੋ ਕਿੱਥੇ ਲੈ ਕੇ ਆਉਣਾ। क्या बात? चल दो, चलने दो, साथ चलने दो, चलने दो। चलो।